ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਇੱਕ ਨਿੱਜੀ ਹਸਪੀਟਲ ਬਟਾਲਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮਾਂ ਦੀ ਜਿਹੜੀ ਏ ਉਹ ਡੈਥ ਹੋ ਜਾਂਦੀ ਹੈ ਤੇ ਪਰਿਵਾਰ ਨੇ ਕਿਹਾ ਕਿ ਇਹ ਹਸਪੀਟਲ ਦੀ ਅਣਗਹਿਲੀ ਕਰਕੇ ਹੋਇਆ ਹੈ, ਕਿਉਂਕਿ ਬਹੁਤ ਸਾਰੇ ਆਪਰੇਸ਼ਨਾਂ ਦੇ ਨਾਲ ਬੱਚੇ ਹੁੰਦੇ ਹਨ, ਪਰ ਸਾਡਾ ਬੱਚਾ ਠੀਕ ਠਾਕ ਹੋਇਆ, ਉਸ ਤੋਂ ਬਾਅਦ ਸਾਡੀ ਨੂੰਹ ਧੀ ਨੂੰ ਜਿਹੜਾ ਆ ਉਹ ਹਸਪੀਟਲ ਦੀ ਅਣਗਹਿਲੀ ਨੇ ਮਾਰ ਦਿੱਤਾ। ਤਸਵੀਰਾਂ ਦੇਖਦੇ ਪਏ ਹੋ ਕਿ ਪਰਿਵਾਰ ਪੂਰੀ ਤਰ੍ਹਾਂ ਆਹਤ ਹੋਇਆ ਪਿਆ ਤੇ ਵਿਰਲਾਪ ਕਰਦਾ ਨਜ਼ਰ ਆ ਰਿਹਾ। ਕੁਝ ਐਸੀਆਂ ਤਸਵੀਰਾਂ ਵੀ ਸਾਹਮਣੇ ਹਨ ਜੋ ਕਿ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਪਰਿਵਾਰ ਪੂਰੀ ਤਰ੍ਹਾਂ ਵਿਰਲਾਪ ਕਰ ਰਿਹਾ ਹੈ ਹਸਪੀਟਲ ਦੇ ਖਿਲਾਫ।
ਇਹ ਅਸੀਂ ਕੱਲ੍ਹ ਦੇ ਆਏ ਜੀ, ਕੱਲ੍ਹ ਦੇ ਵੇਖਣ ਦੇ ਇਹਨਾਂ ਵੱਲ, ਤੇ ਉਹ ਕੁੜੀ ਦਾ ਜਿਹੜਾ ਸਾਹ ਆ ਨਾ, ਉਹ ਬੜੇ ਔਖੇ ਜਿਹੇ ਆਉਂਦੇ ਨੇ ਤੇ ਜਲਨ ਬੜੀ ਜਿਹੀ ਹੋਈ ਜਾਂਦੀ ਤੇ ਸਾਹ ਨਹੀਂ ਆਉਂਦਾ ਇਹਨੂੰ। ਤੇ ਅਸੀਂ ਰਾਤ ਦੇ ਤੇ ਗਲੂਕੋਜ਼ ਲਾਈ ਜਾਂਦੇ ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਪੇਟ ਇਹਦਾ ਫੁੱਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਣ ਡਿਆ ਇਹਨੂੰ। ਤੇ ਉਹ ਆਂਦੇ ਨਹੀਂ ਜੀ, ਇਹਨੂੰ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਹੈ ਇਹਨੂੰ, ਤੇ ਤਾਂ ਕਰਕੇ ਇਹਨੂੰ ਮਤਲਬ ਬਾਹਰ ਤੇ ਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ। ਤੇ ਸਵੇਰੇ ਮਨੇਰੇ 4 ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਅਸੀਂ ਉਹਨੂੰ ਮਤਲਬ ਮੈਡਮ ਕੁੜੀਆਂ ਰੱਖੀਆਂ ਨੇ ਇਹਨਾਂ ਤੇ, ਮੈਡਮ ਨੂੰ ਉਹਨੂੰ ਕਿਹਾ ਵੀ ਤੁਸੀਂ ਆਪਣੀ ਮੈਡਮ ਨੂੰ ਬੁਲਾਓ, ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਤੇ ਉਹ ਵਿਚਾਰੀ ਬਾਂਹ ਦੀਆਂ ਬਾਹਾਂ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਅੱਗੇ ਅੱਖਾਂ, ਜਦੋਂ ਦੌਰੇ ਪੈਂਦੇ ਤੇ ਹਨੇਰਾ ਅੱਖਾਂ ਅੱਖਾਂ ਅੱਗੇ ਅੱਗੇ ਆਉਂਦਾ ਆ। ਤੇ ਅਸੀਂ ਇਹਨਾਂ ਨੂੰ ਬਥੇਰਾ ਆਖਿਆ ਵੀ ਜੇ ਨਹੀਂ ਤੁਹਾਡੇ ਕੋਲ ਵੱਸ ਹੈਗਾ ਤੇ ਤੁਸੀਂ ਸਾਨੂੰ ਦੱਸ ਦਿਓ, ਅਸੀਂ ਹੋਰ ਕਿਤੇ ਲੈ ਚੱਲਦੇ ਹਾਂ। ਤੇ ਆਂਦੇ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ, ਠੀਕ ਹੋ ਜਾਏਗਾ। ਫਿਰ ਇਹਨਾਂ ਦੇ ਮਤਲਬ ਭਾਜੀ ਉਹਨਾਂ ਨੂੰ ਬੁਲਾਇਆ, ਇਹਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਫਿਰ ਇਹਨੂੰ ਕਿਹਾ ਵੀ ਤੁਸੀਂ ਥੱਲੇ ਆਓ ਤੇ ਕੁੜੀ ਨੂੰ ਤੇ ਵੇਖੋ, ਤੇ ਸਾਡੀ ਤੇ ਗੱਲ ਨਹੀਂ ਸੁਣਦੀ। ਤੇ ਇਹਨਾਂ ਕਿਹਾ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਨੂੰ ਬਾਹਰ ਕੱਢ ਦਿੱਤਾ। ਤੇ ਕੁੜੀ ਨੂੰ ਪਤਾ ਨਹੀਂ ਟੇਢਾ ਟੂਡਾ ਕਰਕੇ ਤੇ ਇਹਨਾਂ ਪਤਾ ਨਹੀਂ ਟੀਕਾ ਲਾਇਆ, ਹਰੇ ਨੀਂਦ ਵਾਲਾ ਟੀਕਾ ਲਾਤਾ। ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ, ਜਾ ਕੇ ਲੈ ਕਹਿੰਦੀ ਉਹ ਵੇਖ ਲਓ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ। ਬਸ ਸਾਡੇ ਹੁੰਦੇ ਥੋੜੇ ਜਿਹੇ ਦੋ ਕੁ ਟਕੋਰੇ ਲਏ ਉਹਨੇ ਤੇ ਮੁੜ ਕੇ ਹਿੱਲੀ ਜੁਲੀ ਨਹੀਂ।
ਬੱਚੇ ਕਿੰਨੇ ਇਹਦੇ ਪਹਿਲੋਂ?
ਬੱਚਾ ਇੱਕੋ ਹੀ ਹੈ, ਪਹਿਲਾ ਹੀ ਆ।
ਇੱਕੋ ਬੱਚਾ, ਪਹਿਲਾ ਹੀ ਬੱਚਾ।
ਅਸੀਂ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਖੇ ਨਹੀਂ ਲੱਗੇ ਸਾਨੂੰ। ਉਹ ਡਾਕਟਰ ਜਿੱਥੇ ਹਸਪੀਟਲ ਖੜਿਆ ਨਾ, ਉਹ ਕਹਿੰਦੇ ਤੁਸੀਂ 2 ਘੰਟੇ ਪਹਿਲਾਂ ਰਹਿ ਆਉਂਦੇ ਤੇ ਫਿਰ ਸ਼ਾਇਦ ਹੋ ਸਕਦਾ। ਗਲਤੀ ਇਹਨਾਂ ਕੋਈ, ਅਸੀਂ ਤੇ 4 ਵਜੇ ਤੇ ਰੌਲਾ ਪਾਉਂਦੇ, ਮੈਂ ਤਾਂ ਅਸੀਂ ਇੱਥੇ ਹੀ ਆ ਨਾ, ਕੱਲ ਤੇ ਅਸੀਂ ਇੱਥੇ ਆ ਜੀ।
ਕੀ ਗਲਤੀ ਲੱਗਦੀ ਤੁਹਾਨੂੰ ਹੋਈ ਹੋਵੇ?
ਗਲਤੀ ਇਹ ਹੈ ਵੀ ਇਹਨਾਂ ਵੀ ਅਣਗਹਿਲੀ ਨਾਲ ਹੋਇਆ ਵੀ ਇਹਨਾਂ ਇਹ ਆਪ ਉਹ ਜਦੋਂ ਬੱਚਿਆਂ ਇਹਨਾਂ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਆਉਂਦੇ ਨਹੀਂ ਟਾਈਮ ਸਿਰ, ਤੇ ਅੱਧੇ ਘੰਟੇ ਬਾਅਦ ਆਉਂਦੇ।
ਬੁੱਧਵਾਰ 10 ਵਜੇ ਅਸੀਂ ਇੱਥੇ ਲੈ ਕੇ ਆਏ ਆ। ਬੁਖਾਰ ਚੜ੍ਹਦਾ ਸੀ ਬੱਚੀ ਨੂੰ। ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਕੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਕਰਕੇ 2 ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਦੇ, ਆਉਣ ਨਹੀਂ ਡੇ। ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਫਰਾਰ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਤੁਹਾਡੀ ਕੀ ਲੱਗਦੀ ਸੀ?
ਹਾਂਜੀ, ਮੇਰੀ ਨੂੰਹ ਹੀ, ਪਰ ਉਹ 24 ਸਾਲ ਦੀ ਸੀ।
ਕਿੰਨੀ ਉਮਰ ਸੀ ਇਹਦੀ? ਨਾਂ ਕੀ ਇਹਦਾ?
ਰਾਜੀ।
ਕਾਹਦਾ ਆਪਰੇਸ਼ਨ ਕਾਹਦਾ ਹੋਇਆ ਸੀ?
ਬੱਚੇ ਦਾ ਪ੍ਰੈਗਨੈਂਟ ਸੀ, ਬੱਚਾ ਹੋਇਆ ਵਾ ਛੋਟਾ ਜਿਹਾ।
ਨਾਮ ਸੰਦੀਪ ਜੋ।
ਦੱਸੋ ਕੀ ਸਾਰੀ ਘਟਨਾ ਵਾਪਰੀ, ਕਿਉਂ,
ਕੀ ਲੱਗਦੀ ਸੀ ਕੁੜੀ ਤੁਹਾਡੀ?
ਕੁੜੀ ਮੇਰੀ ਨੂੰਹ ਸੀ ਜੀ, ਮੇਰੀ ਬੇਟੀ ਸੀ ਜੀ।
ਕੀ ਗੱਲ ਹੋਈ ਸਾਰੀ?
ਹਾਂਜੀ, ਨੂੰਹ ਨਹੀਂ ਮੇਰੀ।
ਕੀ ਗੱਲ ਹੋਈ ਸਾਰੀ ਦੱਸੋ।
ਹਾਂਜੀ, ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਖਲ ਕਰਾਇਆ ਵਾ ਆਪਣੇ ਕਾਲ ਹਸਪੀਟਲ, ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਉਣਾ, ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਵੀ ਧੀ ਜਿਹੜੀ ਆ ਸੌਖੀ ਰਵੇ।
ਕਿੱਥੇ,
ਇਹਨਾਂ ਚਲੋ ਆਪਰੇਸ਼ਨ ਕੀਤਾ ਵਾ, ਠੀਕ ਆ, ਤੇ ਬੱਚਾ ਹੋ ਗਿਆ ਸਾਡਾ ਲੜਕਾ, ਤੇ ਉਹਨੂੰ ਆਪਾਂ ਲੈ ਗਏ ਆ ਸੁੱਖ ਸਰਬ ਸੁੱਖ, ਤੇ ਉੱਥੇ ਆਪਾਂ ਬਾਅਦ ਚ ਉਹ 2 ਦਿਨ ਉੱਥੇ ਰਿਹਾ ਵਾ।
ਡਾਕਟਰ ਨੇ ਝੋਨਾ ਚੁਕਾਤੀ ਆ।
ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਡਈ ਰਾਤ ਦੀ, ਤੇ ਉਹਦੇ ਲੱਤਾਂ 'ਚ ਵੀ ਜਾਨ ਹੈ ਨਹੀਂ। ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ, ਬਾਅਦ 'ਚ ਆਪਾਂ ਚੱਲ ਗਏ ਥੋੜਾ, ਤੇ ਮੁੰਡੇ ਨੇ 5 ਵਜੇ ਫੋਨ ਕੀਤਾ, ਆਪਾਂ 15 ਮਿੰਟਾਂ 'ਚ ਅਹਿਮਦਾਬਾਦੋਂ ਆ ਗਏ। ਤੇ ਮੈਡਮ ਨੂੰ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਦੀ, ਮੈਂ ਕਿਹਾ ਜਿੱਦਾਂ ਜਾਨ ਮੁੱਕ ਰਹੀ ਹੈ, ਇਹਨੂੰ ਵੇਖੋ ਮਾੜਾ ਜਿਹਾ। ਤੇ ਮੈਂ ਕਿਹਾ ਕੁੜੀ ਢਿੱਲੀ ਏ, ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੇ ਮੁੜ ਕੇ ਆਣ ਕੇ ਕੋਈ ਟੀਕਾ ਜਿਹਾ ਸੀ, ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘੱਲਤਾ, ਲਾਇਆ ਕਿ ਨਹੀਂ ਲਾਇਆ। ਉਹ ਮੁੜ ਕੇ ਝੱਟ ਹੀ ਏਦਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ। ਆਪਾਂ ਦਵਾ ਦਵ ਇਹਨਾਂ ਪੈਰ ਪੂਰ ਝੱਸੇ ਉਹਨੂੰ, ਮੈਂ ਮੈਡਮ ਨੂੰ ਬੁਲਾਇਆ, ਲੱਗੇ ਰਹੇ ਅੱਧਾ ਕੁ ਘੰਟਾ ਦੱਬਣ ਦੁੱਬਣ, ਮੁੜ ਕੇ ਸਰਵ ਸੁੱਖ ਭੇਜਤਾ, ਉਹਨਾਂ ਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ। ਕੁੜੀ ਚੰਗੀ ਰਾਤੀ ਚੰਗੀ ਭਲੀ ਆ।
ਤੁਹਾਨੂੰ ਕੀ ਲੱਗਦਾ?
ਤੁਹਾਨੂੰ ਕੀ ਲੱਗਦਾ?
ਹੁਣ ਇਹ ਹਾਂਜੀ, ਇਹਨਾਂ ਨੇ ਹੁਣ ਗਲਤ ਕੰਮ ਕੋਈ ਕੀਤਾ ਤਾਂ ਹੀ ਆ, ਆਪਾਂ ਤੇ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ।
ਇਹਨਾਂ ਕੋਈ ਗਲਤ ਕੰਮ ਕੀਤਾ।
ਹਾਂਜੀ, ਆਈ ਨੇ ਸਾਨੂੰ ਇਨਸਾਫ ਮਿਲੇ।
ਇਹ ਜੀ 3-4 ਦਿਨ ਤੋਂ ਪੇਸ਼ੈਂਟ ਆਇਆ ਸੀਗਾ ਤੇ ਆਪਰੇਟ ਕੀਤਾ ਸਰਜਨ ਨੇ। ਅੱਜ ਸਵੇਰੇ ਮੈਨੂੰ ਪ੍ਰੋਬਲਮ ਆਈ ਕੋਈ 4, 4:30 ਵਜੇ। ਉਦੋਂ ਮੈਨੂੰ ਫੋਨ ਗਿਆ, ਮੈਂ ਅਸਲ ਸਟਾਫ ਨੂੰ ਲਿਆ ਜਾ ਕੇ ਦੇਖੋ। ਫਿਰ ਡਾਕਟਰ ਸਾਹਿਬ ਵੀ ਆ ਗਏ, ਉਹਨਾਂ ਨੇ ਇਹਨੂੰ ਕੀਤਾ ਜੋ ਫਸਟ ਏਡ ਦੇਣੀ ਸੀ, ਤੇ ਉਸ ਤੋਂ ਬਾਅਦ ਫਿਰ ਰੈਫਰ ਕੀਤਾ ਇਹਨੂੰ ਸਰਬਸੁੱਖ, ਉੱਥੇ ਡੈਥ ਹੋ ਗਈ।
ਹੂੰ।
ਸਰੀਰ ਵੀ ਬੱਚਾ ਹੋਇਆ ਸੀ।
ਠੀਕ ਹੈ, ਤੇ ਡਾਕਟਰ ਤੁਹਾਡੇ ਕੋਲ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਤੁਸੀਂ?
ਡਾਕਟਰ ਰਾਜਵੀਰ ਬਾਜਵਾ ਆਉਂਦੇ ਨੇ ਸਾਡੇ ਕੋਲ, ਮੇਰਾ ਬੇਟਾ ਆਪਣਾ ਡਾਕਟਰ ਹੈ।
ਅੱਛਾ ਜੀ। ਠੀਕ ਹੈ।
ਹਾਂਜੀ, ਗੱਲ ਇੱਕ ਹੁੰਦੀ ਹੈ ਭਾਈ ਵੀ ਪਤਾ ਹੀ ਡਾਕਟਰ ਰੋਜ਼ ਸਰਜਰੀ ਕਰਦਾ, 10-20 ਸਰਜਰੀ ਰੋਜ਼ ਕਰਦਾ ਉਹ, ਠੀਕ ਹੈ ਜੀ, ਕਈ ਸਾਲਾਂ ਨੂੰ ਕਰਦਾ, ਠੀਕ ਹੈ। ਹੁਣ ਡਾਕਟਰ ਤਾਂ ਬਚਾਏਗਾ ਹੀ ਨਾ, ਡਾਕਟਰ ਸੋਚ ਸੋਚੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾਏ ਜਾਂ ਕੁਝ ਹੋ ਜਾਏ। ਨਹੀਂ, ਇਹੋ ਜਿਹੀ ਗੱਲ ਨਹੀਂ। ਸਟਾਫ ਇੱਕ ਹੀ ਸੋਹਣਾ ਸਰਜਰੀ ਹੋ ਗਿਆ, ਡਾਕਟਰ ਸਰਜਰੀ ਕਰਕੇ ਚਲ ਗਿਆ, ਮੁੜ ਕੇ ਦੇਖੋ ਇਹ ਟ੍ਰੀਟਮੈਂਟ ਛੋੜ ਦੇਣਾ ਡਾਕਟਰ ਆਪਣਾ ਬੇਟਾ ਆਪਣਾ ਉੱਥੇ ਦਾ 24 ਘੰਟੇ ਇਹ ਥੋੜੀ ਪ੍ਰੋਬਲਮ ਹੈਗੀ ਆ ਡਾਕਟਰ ਸਾਹਿਬ ਨੂੰ, ਉਹਨਾਂ ਨੇ ਇਹਨੂੰ ਫਿਰ ਰੈਫਰ ਕਰਤਾ।
ਹੂੰ।
ਹੁੰਦਾ ਵੀ ਚਲੋ ਜਿੱਥੇ ਵੈਂਟੀਲੇਟਰ ਹੈ ਸਾਰਾ ਕੁਝ ਉੱਥੇ ਭੇਜ ਦਿਓ।
ਤੁਹਾਡੇ ਕੋਲ ਇੱਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ?
ਨਹੀਂ, ਸਾਡੇ ਕੋਲ ਵੈਂਟੀਲੇਟਰ ਨਹੀਂ ਹੈ।
ਅੱਜ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ, ਰੋਜੀ ਪਤਨੀ ਸੂਰਜਮਸੀ ਵਾਸੀ ਅਹਿਮਦਾਬਾਦ, ਜਿਹਦੀ ਕਾਲ ਹਸਪੀਟਲ ਮੌਤ ਹੋ ਗਈ ਆ। ਉਹ ਮੈਂ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲੋਂ, ਜਿਨ੍ਹਾਂ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ, 22 ਨੂੰ ਇਹਦੇ ਬੱਚਾ ਹੋਇਆ ਆਪਰੇਟ ਨਾਲ ਤੇ ਅੱਜ ਸੁਬਾਹ ਦੀ ਡੈਥ ਹੋ ਗਈ ਆ। ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ, ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ, ਅਸੀਂ ਇਹਦਾ ਪੋਸਟਮਾਰਟਮ ਕਰਾਉਣੇ ਆ, ਬੋਰਡ ਬਣਾ ਕੇ ਪੋਸਟਮਾਰਟਮ ਦੌਰਾਨ ਜੇ ਉਹ ਆ ਜਾਏਗਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਏ। ਇਹ ਗੱਲਾਂ ਦੇ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ, ਕਿਹਦੇ ਕਰਕੇ ਹੋਈ।